ਜੇ ਤੁਹਾਡਾ ਕਿਸੇ ਨਾਲ ਮਨ ਮਿਲ ਗਿਆ ਆ ਨਾ ਤੇ ਉਹ ਤੁਹਾਨੂੰ ਨਹੀਂ ਮਿਲਿਆ, ਤੇ ਜਾਂ ਫਿਰ ਤੁਹਾਡਾ ਸਾਥ ਤਾਂ ਹੈਗਾ ਆ ਪਰ ਤੁਹਾਡਾ ਹੁਣ ਮਨ ਨਹੀਂ ਮਿਲਦਾ, ਤਾਂ ਇਹਦਾ ਮਤਲਬ ਇਹ ਨਹੀਂ ਆ ਕਿ ਤੁਹਾਡੀ ਦੁਨੀਆ ਮੁਕੰਮਲ ਨਹੀਂ ਹੈਗੀ। ਤੁਹਾਡੀ ਦੁਨੀਆ ਤੁਹਾਡੇ ਮਨ ਦੇ ਅੰਦਰ ਆ, ਤੁਹਾਡੀ ਦੁਨੀਆ ਤੁਹਾਡੀ ਬਿਰਤੀ ਆ। ਜਿਵੇਂ ਦੇ ਤੁਸੀਂ ਬਚਪਨ ਤੋਂ ਸੀ ਉਵੇਂ ਦੇ ਰਹਿਣਾ ਹੀ ਜ਼ਿੰਦਗੀ ਆ, ਕਿਉਂਕਿ ਜ਼ਿੰਦਗੀ 'ਚ ਸਾਥ ਜਿਹੜੇ ਆ ਉਹ ਆਉਂਦੇ ਜਾਂਦੇ ਰਹਿੰਦੇ ਆ। ਹਾਂ, ਅੱਗੇ ਲੋਕ ਹੁੰਦੇ ਸੀ ਕਦਰਾਂ ਤੇ ਕਿਰਦਾਰਾਂ ਵਾਲੇ, ਤੇ ਇੱਕ ਵਾਰ ਮੈਂ ਲਿਖਿਆ ਸੀ, ਜੇ ਕਿਤੇ ਕਦਰਾਂ ਤੇ ਕਿਰਦਾਰਾਂ ਵਾਲਾ ਮਿਲੇ ਤਾਂ ਸਿਜਦਾ ਕਰੀਂ, ਕਿਉਂਕਿ ਜੇ ਧਰਤੀ ਤੇ ਸਭ ਤੋਂ ਸੋਹਣੀ ਗੱਲ ਆ ਨਾ ਕੋਈ, ਤਾਂ ਉਹ ਕਿਸੇ ਦਾ ਕਿਰਦਾਰ ਹੁੰਦਾ, ਕਿਰਦਾਰ ਦਾ ਮਿਆਰ ਹੁੰਦਾ ਆ, ਤੇ ਕੋਈ ਕਦਰ ਕਰਨ ਵਾਲਾ ਹੋਵੇ ਉਹ ਹੁੰਦਾ ਆ। ਬਾਕੀ ਸਭ ਕੁਝ, ਬਾਕੀ ਸਭ ਜੋ ਵੀ ਆ ਰਿਹਾ ਜਾ ਰਿਹਾ ਨਾ, ਤੁਸੀਂ ਕਿਸੇ ਨਾ ਕਿਸੇ ਹੀਲੇ ਅਰਨ ਕਰ ਸਕਦੇ ਆ, ਪਰ ਜਿਹੜਾ ਕਿਰਦਾਰ ਆ ਉਹ ਘੜਨਾ ਪੈਂਦਾ, ਉਹ ਅਰਨ ਨਹੀਂ ਕੀਤਾ ਜਾ ਸਕਦਾ। ਈਵਨ ਤੁਹਾਡੀ ਬਾਡੀ, ਤੁਹਾਡਾ ਮਾਈਂਡ, ਹੈ ਨਾ। ਸੋ ਹਰ ਇੱਕ ਸ਼ੈ ਜਿਹੜੀ ਆ ਧਰਤੀ ਤੇ ਉਹਦਾ ਇੱਕ ਮਿਆਰ ਹੁੰਦਾ ਆ, ਤੇ ਅੱਜ ਕੱਲ੍ਹ ਮਿਆਰ ਬਹੁਤ ਨੀਵੇਂ ਹੋ ਗਏ ਆ। ਤਾਂ ਕਰਕੇ ਤੁਹਾਡੀ ਜਿਹੜੀ mental health ਆ ਉਹਦੇ ਜ਼ਿਆਦਾਤਰ ਕਾਰਨ ਜਿਹੜੇ ਆ ਉਹ ਸਾਹਮਣੇ ਆ ਰਹੇ ਨੇ ਕਿ ਮਾਨਸਿਕ ਸਥਿਤੀਆਂ ਜਿਹੜੀਆਂ ਉਹ ਵਿਗੜ ਰਹੀਆਂ ਨੇ। ਸੋ ਇਹੀ ਗੱਲ ਆਪਾਂ ਅੱਜ ਕਰਨੀ ਆ ਕਿ ਜਿੰਨੇ ਵੀ ਮਸਲੇ, ਜਿੰਨੇ ਵੀ ਮਾਮਲੇ ਜਾਂ ਜਿੰਨੇ ਵੀ ਮਨ ਮੇਰੇ ਕੋਲ ਆ ਰਹੇ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਕਾਰਨ ਜ਼ਰੂਰ ਲੁਕਿਆ ਹੁੰਦਾ ਆ ਕਿ ਉਹਨਾਂ ਦੀ mental health ਦਾ ਕਾਰਨ ਕੋਈ ਦੂਜਾ ਆ। ਹੁਣ ਉਹ ਦੂਜਾ ਕਾਰਨ ਹੈ ਜਾਂ ਨਹੀਂ, ਇਹ ਤਾਂ ਆਪਾਂ ਫੇਰ ਗੱਲ ਕਰਦੇ ਹਾਂ, ਪਰ ਪਹਿਲਾ ਕਾਰਨ ਤੁਹਾਡੀ ਮਾਨਸਿਕ ਸਿਹਤ ਦਾ ਠੀਕ ਨਾ ਹੋਣ ਦਾ ਤੁਸੀਂ ਆਪ ਹੁੰਨੇ ਆ, ਕਿਉਂਕਿ ਤੁਹਾਨੂੰ ਨਹੀਂ ਪਤਾ ਹੁੰਦਾ ਕਿ ਤੁਹਾਡਾ ਸਰੀਰ, ਤੁਹਾਡਾ ਮਨ ਧਰਤੀ ਤੇ ਤੁਹਾਡੀ ਜ਼ਿੰਦਗੀ ਦਾ ਜਿਹੜਾ ਸਮਾਂ ਆ ਉਹ ਤੁਹਾਨੂੰ ਮਿਲਿਆ ਆ, ਦੂਜਿਆਂ ਨੂੰ ਦੂਜਿਆਂ ਦਾ ਮਿਲਿਆ ਆ। ਤੁਸੀਂ ਹਮੇਸ਼ਾ ਚਾਹੁੰਦੇ ਰਹਿੰਦੇ ਆ ਮੇਰੇ ਨਾਲ ਕੋਈ ਹੋਵੇ, ਮੇਰਾ ਸਹਾਰਾ ਕੋਈ ਹੋਵੇ। ਬਹੁਤ ਸੋਹਣੀ ਗੱਲ ਆ, ਸਹਾਰੇ ਚਾਹੀਦੇ ਨੇ, ਅਹਿਸਾਸ ਚਾਹੀਦੇ ਨੇ, ਅਸੀਂ ਅਹਿਸਾਸ ਸਿਰਜੀਏ, ਸੋਹਣੇ ਸਿਰਜੀਏ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਜੇ ਕੋਈ ਨਹੀਂ ਮਿਲਿਆ ਜਾਂ ਮਿਲ ਕੇ ਵਿਛੜ ਗਿਆ ਆ ਜਾਂ ਫਿਰ ਮਿਲ ਹੀ ਨਹੀਂ ਰਿਹਾ ਤੁਹਾਡੀ ਜੱਦੋ-ਜਹਿਦ ਦੇ ਬਾਵਜੂਦ, ਤਾਂ ਤੁਸੀਂ ਉਸੇ ਪਾਸੇ ਲੱਗੇ ਰਹੋ। ਜ਼ਿੰਦਗੀ ਦੇ ਹੋਰ ਵੀ ਬਹੁਤ ਸਾਰੇ ਕਾਰਨ ਹੁੰਦੇ ਨੇ ਜਿਊਣ ਲਈ, ਕਿ ਤੁਸੀਂ ਆਏ ਆ ਆਨੰਦ ਲੈਣ, ਹੈ ਨਾ, ਕਿ ਜਿਊਣ ਆਏ ਆ, ਕਿ ਕੀ ਕੀ ਤੁਹਾਡੇ ਕੋਲ ਕਾਰਨ ਨੇ ਜਿਊਣ ਦੇ। ਪਰ ਤੁਹਾਡੇ ਕੋਲ ਇੱਕੋ ਹੀ ਕਾਰਨ ਹੁੰਦਾ ਆ ਤੇ ਉਹ ਇਹ ਕਿ ਕਿਸੇ ਦੂਜੇ ਨੇ ਮੇਰੇ ਨਾਲ ਚੰਗਾ ਵਤੀਰਾ ਨਹੀਂ ਕੀਤਾ, ਉਹ ਮਿਲਿਆ ਤਾਂ ਸੀ ਪਰ ਮਿਲਿਆ ਹੀ ਨਹੀਂ, ਹੈ ਨਾ, ਜਾਂ ਤੁਹਾਡੇ ਨਾਲ ਤਾਂ ਰਹਿ ਰਿਹਾ ਆ ਪਰ ਕਾਰਨ ਉਹੀ ਆ ਤੁਹਾਡੀ mental health ਖਰਾਬ ਹੋਣ ਦਾ। ਸੋ ਜਦੋਂ ਤੁਸੀਂ ਸਿੱਖ ਜਾਓਗੇ ਨਾ ਕਿ ਜਿਊਣ ਦਾ ਮਕਸਦ ਕੀ ਆ, ਜਦੋਂ ਤੁਸੀਂ ਆਪਣੀ ਖੋਜ ਕਰੋਗੇ, ਜਦੋਂ ਤੁਸੀਂ ਆਪਣੇ ਆਪ 'ਤੇ ਧਿਆਨ ਦਿਓਗੇ, ਤਾਂ ਜਿਹੜੇ ਦੂਜੇ ਤੁਹਾਡੇ ਨਾਲ ਰਹਿੰਦੇ ਆ ਨਾ, ਸੱਚ ਜਾਣਿਓ ਉਨੀ ਵੀ ਤੁਹਾਡੇ 'ਤੇ ਧਿਆਨ ਦੇਣ ਲੱਗ ਜਾਣਾ ਆ। ਕਾਰਨ ਇਹੀ ਹੁੰਦਾ ਆ ਕਿ ਆਪਣੇ ਆਪ ਨੂੰ ਨਿਗਲੈਕਟ ਕਰਕੇ, ਆਪਣੇ ਆਪ ਨੂੰ ਪਿੱਛੇ ਸੁੱਟ ਕੇ ਅਸੀਂ ਸਾਰਾ ਫੋਕਸ ਕਿੱਥੇ ਸੈੱਟ ਕਰਤਾ ਹੁੰਦਾ ਆ? ਕਿਸੇ ਦੂਜੇ 'ਤੇ। ਹੁਣ ਉਹ ਦੂਜਾ ਦੂਜਾ ਨਹੀਂ ਹੁੰਦਾ, ਹੁੰਦਾ ਤੁਹਾਡਾ ਆਪਣਾ ਹੀ ਆ, ਪਰ ਤੁਸੀਂ ਉਹਨੂੰ ਜ਼ਿਆਦਾ ਓਵਰ ਆਪਣਾ ਸਮਝਦੇ ਆ। ਤੁਸੀਂ ਉਹਦੇ 'ਤੇ ਸਾਰਾ ਕੁਝ ਸਿੱਟਿਆ ਹੁੰਦਾ ਕਿ ਮੇਰੀਆਂ ਖੁਸ਼ੀਆਂ ਇਹਦੇ ਨਾਲ ਨੇ, ਜਦ ਕਿ ਜੇ ਤੁਹਾਡੀਆਂ ਖੁਸ਼ੀਆਂ ਕਿਸੇ ਦੇ ਨਾਲ ਨੇ ਨਾ, ਤਾਂ ਤੁਸੀਂ ਉਹਨਾਂ ਖੁਸ਼ੀਆਂ ਨੂੰ ਸੰਜੋ ਕੇ ਰੱਖੋ, ਸੰਭਾਲ ਕੇ ਰੱਖੋ, ਤਾਂ ਕਿ ਅਗਲਾ ਵੀ ਖੁਸ਼ ਰਵੇ। ਤੁਹਾਡੇ ਕਿਰਦਾਰ 'ਚ ਉਹ ਗੁਣ ਹੋਣੇ ਚਾਹੀਦੇ ਆ। ਜਦ ਕਿ ਜੇ ਅਸੀਂ ਸਹਾਰੇ ਹੀ ਲੱਭੀ ਜਾਂਦੇ ਆ ਤਾਂ ਫਿਰ ਤਾਂ ਕਦੇ ਵੀ ਨਹੀਂ ਤੁਸੀਂ ਖੁਸ਼ ਰਹਿ ਸਕਦੇ ਜ਼ਿੰਦਗੀ 'ਚ। ਕਿਉਂਕਿ ਦੇਖੋ, ਆਪਣੇ ਆਪ ਵੱਲ ਧਿਆਨ ਦੇ ਕੇ ਦੇਖੋ, ਤੁਹਾਡਾ ਇੱਕ ਮਨ ਆ, ਤੁਹਾਡਾ ਇੱਕ ਦਿਮਾਗ ਆ, ਤੁਸੀਂ ਇਹਨੂੰ ਕਿੰਨਾ ਕੁ ਦੂਜਿਆਂ ਲਈ ਵਰਤਦੇ ਆ, ਕਿੰਨਾ ਕੁ ਤੁਸੀਂ ਕਹਿੰਦੇ ਆ ਕਿ ਚਲੋ ਮੈਂ ਆਪਣੇ ਆਪ ਲਈ ਨਹੀਂ ਜਿਉਂਦਾ, ਤੁਹਾਡੇ ਲਈ ਸਾਰਾ ਦਿਨ ਮੈਂ ਜਿਉ ਹੀ ਜਾਂਦਾ ਆ, ਮੈਂ ਆਪਣੇ ਆਪ ਲਈ ਸਮਾਂ ਨਹੀਂ ਦਿੰਦਾ। ਵੈਸੇ ਜੇ ਉਲਟਾ ਕਰਕੇ ਦੇਖਿਆ ਜਾਵੇ, ਤੁਸੀਂ ਕਰਦੇ ਇੱਦਾਂ ਹੀ ਆ, ਤੁਸੀਂ ਦੂਜਿਆਂ 'ਤੇ ਵੀ ਉਹ ਪੋਜ਼ੀਟਿਵ ਧਿਆਨ ਨਹੀਂ ਦਿੰਦੇ, ਦੂਜਿਆਂ 'ਤੇ ਵੀ ਇਹੀ ਧਿਆਨ ਦਿੰਦੇ ਆ ਕਿ ਇਹ ਮੇਰੇ ਪੱਖ 'ਚ ਹੈ ਜਾਂ ਨਹੀਂ। ਜੇ ਤੁਸੀਂ ਦੂਜਿਆਂ ਦਾ ਵੀ ਇਸ ਕਦਰ ਧਿਆਨ ਰੱਖੋ ਕਿ ਉਹਦੇ ਵਿੱਚ ਲਾਭ ਹਾਨੀ ਨਾ ਸੋਚੋ, ਹੈ ਨਾ, ਫਿਰ ਵੀ ਤੁਹਾਡੀ ਲਾਈਫ ਸੋਹਣੀ ਹੋਣੀ ਆ। ਗੱਲ ਹੀ ਇਹ ਹੁੰਦੀ ਆ ਕਿ ਅਸੀਂ ਲਾਭ ਹਾਨੀ ਹੀ ਸਿੱਖੀ ਆ, ਅਸੀਂ ਇਹ ਸਿੱਖਿਆ ਹੀ ਨਹੀਂ ਕਿ ਕਿਵੇਂ ਸਰਬੱਤ ਹੋ ਕੇ ਜੀਣਾ ਆ। ਸੋ ਜੇ ਤੁਸੀਂ ਦੂਜਿਆਂ ਲਈ ਜੀ ਰਹੇ ਆ ਜਾਂ ਦੂਜਿਆਂ ਬਾਰੇ ਸੋਚੀ ਜਾ ਰਹੇ ਆ, ਤਾਂ ਪਹਿਲਾਂ ਇੱਕ ਵਾਰ ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਆਪਣਾ ਸਮਝ ਕੇ ਦੇਖੋ, ਫਿਰ ਤੁਸੀਂ ਦੇਖਣਾ ਕਿ ਦੂਜੇ ਕਿੱਥੇ ਜਿਹੜੇ ਆ ਅਹਿਮੀਅਤ ਰੱਖਦੇ ਨੇ ਤੁਹਾਡੀ ਜ਼ਿੰਦਗੀ 'ਚ। ਉਹ ਆਉਂਦੇ ਜਾਂਦੇ ਰਹਿਣ, ਉਹਨਾਂ ਦਾ ਸਾਥ ਵੀ ਮਾਣੋ, ਵਿਛੋੜਾ ਵੀ ਮਾਣੋ ਤੇ ਉਹਨਾਂ ਨਾਲ ਕੀਤੇ ਤਕਰਾਰਾਂ ਨੂੰ ਵੀ ਮਾਣੋ ਤੇ ਹਰ ਇੱਕ ਚੀਜ਼ ਤੋਂ ਸਿੱਖੋ ਕਿ ਮੈਨੂੰ ਕੀ ਸਮਝ ਆਈ ਆ ਕਿਸੇ ਦੇ ਨਾਲ ਰਹਿ ਕੇ, ਨਾ ਕਿ ਉਹਨੂੰ ਇੱਕ ਰੋਗ ਬਣਾ ਲਓ ਕਿ ਲਓ ਜੀ ਹੁਣ ਸਾਨੂੰ ਕੋਈ ਮਿਲ ਗਿਆ ਤੇ ਹੁਣ ਬਸ ਇਹਦੇ ਕਰਕੇ ਨਹੀਂ ਜੀ ਹੋ ਪਾ ਰਿਹਾ, ਤੇ ਜਾਂ ਫਿਰ ਮੈਂ ਇਹਦੇ ਕਰਕੇ ਹੀ ਖੁਸ਼ ਹਾਂ। ਜੇ ਉਹਦੀ ਲਾਈਫ ਦੇ ਵਿੱਚ ਪ੍ਰੈਜ਼ੈਂਸ ਹੈਗੀ ਆ ਤਾਂ ਤੁਸੀਂ ਖੁਸ਼ ਆ, ਖਿੜੇ ਹੋਏ ਆ, ਤੁਹਾਡੇ ਦਿਮਾਗ ਦੀ ਬੱਤੀ ਚੱਲ ਰਹੀ ਆ, ਨਹੀਂ ਤਾਂ ਫਿਰ ਤੁਸੀਂ ਬੁਝੇ ਹੋਏ ਆ। ਸੋ ਕੰਟਰੋਲ ਕਿਹਦੇ ਹੱਥ 'ਚ ਆ ਗਿਆ? ਉਸ ਦੂਜੇ ਦੇ। ਸੋ ਕੰਟਰੋਲ ਕਿਹਦੇ ਹੱਥ 'ਚ ਹੋਣਾ ਚਾਹੀਦਾ ਆ? ਤੁਹਾਡੇ। ਹੁਣ ਕੋਈ ਵੀ ਆਵੇ, ਆ ਕੇ ਚਲਾ ਜਾਵੇ, ਤਾਂ ਫਿਰ ਤੁਹਾਡਾ ਹੋਣਾ ਕੀ ਹੋਇਆ? ਜੇ ਤੁਸੀਂ ਅਗਲੇ ਦੇ ਹੋਂਦ ਦੇ ਨਾਲ ਹੀ ਆ, ਫਿਰ ਹੋਂਦ ਤਾਂ ਅਗਲੇ ਦੀ ਹੋਈ ਨਾ, ਤੁਹਾਡੀ ਨਹੀਂ ਹੋਈ। ਸੋ ਆਪਣੀ ਹੋਂਦ ਨੂੰ ਪਹਿਚਾਣੋ, ਇਹਦੀ ਖੋਜ ਕਰੋ ਕਿ ਕੁਝ ਵੀ ਹੋ ਰਿਹਾ ਆ ਉਹ ਤੁਸੀਂ ਸਿਰਫ ਮਾਣ ਰਹੇ ਆ ਜਾਂ ਉਹਦੇ ਤੋਂ ਸਿੱਖ ਰਹੇ ਆ। ਉਹ ਤੁਹਾਡੇ ਤੇ ਇਹ ਅਸਰ ਨਾ ਕਰਦਾ ਹੋਵੇ ਕਿ ਤੁਹਾਡੀ ਹੋਂਦ ਨੂੰ ਖਤਮ ਕਰਦਾ ਹੋਵੇ, ਜਦ ਕਿ ਅਗਲਾ ਇਦਾਂ ਨਹੀਂ ਕਰ ਰਿਹਾ ਹੁੰਦਾ। ਇਹ ਸਾਡੀ ਆਪਣੀ ਸੋਚ ਦਾ ਵਜੂਦ, ਜੋ ਵੀ ਅਸੀਂ ਸੋਚਦੇ ਹਾਂ, ਜੋ ਸਾਡੀਆਂ ਧਾਰਨਾਵਾਂ ਨੇ, ਉਹਦੇ ਕਾਰਨ ਹੁੰਦਾ ਆ। ਸੋ ਜਦੋਂ ਤੁਸੀਂ ਆਪਣੀ ਸੋਚ ਨੂੰ ਆਪਣੇ ਹੱਥ 'ਚ ਲੈ ਲਿਆ, ਆਪਣੇ ਖਿਆਲਾਂ ਨੂੰ ਆਪ ਕੰਟਰੋਲ ਕਰਨ ਲੱਗ ਪਏ, ਆਪਣਾ ਖਿਆਲ ਰੱਖਣ ਲੱਗ ਪਏ, ਆਪਣਾ ਧਿਆਨ ਰੱਖਣ ਲੱਗ ਪਏ, ਆਪਣੇ ਆਪ ਨਾਲ ਪਿਆਰ ਕਰਨ ਲੱਗ ਪਏ, ਉਦੋਂ ਤੁਹਾਨੂੰ ਕਦੇ ਵੀ ਇਹ ਨਹੀਂ ਲੱਗੂਗਾ ਕਿ ਹੁਣ ਜ਼ਿੰਦਗੀ ਜਿਹੜੀ ਉਹ ਮੁਕੰਮਲ ਨਹੀਂ ਹੈਗੀ। ਸੋ ਕਿਸੇ ਦੇ ਆਉਣ ਜਾਣ ਨਾਲ ਤੁਹਾਡੀ ਮੰਜ਼ਿਲ ਮੁਕੰਮਲ ਨਾ ਹੋਵੇ। ਤੁਸੀਂ ਮੁਕਾਮ ਜਿਹੜਾ ਆ ਉਹ ਮੁਕੰਮਲ ਤਦ ਹੀ ਹਾਸਲ ਕਰ ਸਕਦੇ ਆ ਜਦ ਤੁਸੀਂ ਆਪਣੇ ਆਪ ਨਾਲ ਜਿਉਣਾ ਸਿੱਖ ਲਿਆ ਤੇ ਇਹ ਸਹਿਜ ਸਿੱਖ ਲਿਆ ਕਿ ਕੁਝ ਵੀ ਹੋ ਰਿਹਾ ਆ ਤਾਂ ਮੈਂ ਸਹਿਜ ਹਾਂ, ਮੈਂ ਸਿੱਖ ਰਹੀ ਹਾਂ ਜਾਂ ਮਾਣ ਰਹੀ ਹਾਂ, ਉਹਨੂੰ ਕਿਸੇ ਨੈਗੇਟਿਵਿਟੀ 'ਚ ਨਹੀਂ ਬਦਲ ਰਹੀ। ਸੋ ਆਪਣੀ ਸੋਚ ਦਾ ਮਿਆਰ ਉੱਚਾ ਚੱਕੋ ਤੇ ਆਪਣੀ ਸੋਚ ਨੂੰ ਸੋਹਣਾ ਬਣਾਓ। ਤੁਹਾਡਾ ਆਲਾ ਦੁਆਲਾ, ਤੁਹਾਡੀ ਦੁਨੀਆ ਸੋਹਣੀ ਹੁੰਦੀ ਜਾਊਗੀ। ਧੰਨਵਾਦ।